ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਜਿਸ ਦਿਨ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਭਾਈ ਸਾਹਿਬ ਭਾਈ ਜੈਤਾ ਜੀ, ਬਾਅਦ ਵਿੱਚ ਬਾਬਾ ਜੀਵਨ ਸਿੰਘ ਜੀ, ਗੁਰੂ ਕੇ ਬੇਟੇ ਅਨੰਦਪੁਰ ਸਾਹਿਬ ਆਉਂਦੇ ਆ, ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਤੁਸੀਂ ਸਮਾਰਾ ਦੇਸ਼, ਸਮਾਰੀ ਸਾਰੀ ਸੰਗਤ ਸਮੁੱਚੇ ਦੇਸ਼ ਵਿਦੇਸ਼ ਸੁਣ ਰਹੇ ਹੋ, ਜਦੋਂ ਵੀ ਪੰਜਾਬ ਦੀ ਧਰਤੀ ਤੇ ਆਓ ਤੇ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸਗੰਜ ਜ਼ਰੂਰ ਮੱਥਾ ਟੇਕ ਕੇ ਆਇਓ, ਕਿਉਂਕਿ ਗੁਰੂ ਗੋਬਿੰਦ ਸਿੰਘ ਜਿੰਨਾ ਸਮਾਂ ਅਨੰਦਪੁਰ ਸਾਹਿਬ ਰਹੇ, ਉਨੱਤੀ ਸਾਲ ਪਿਤਾ ਜੀ ਦੇ ਸੀਸਗੰਜ ਵਾਲੀ ਥਾਂ ਤੇ ਨਮਸਕਾਰ ਕਰਦੇ ਰਹੇ। ਇਸ ਕਰਕੇ ਪਿਛਲੇ ਸਾਲਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਬੜੀ ਸਪਸ਼ਟ ਜਿਹੀ ਬੇਨਤੀ ਕਰਾਂਗਾ, ਇਹ ਨਹੀਂ ਕਿ ਪਹਿਲਾਂ ਨਹੀਂ ਸੀ ਮਨਾਇਆ ਜਾਂਦਾ, ਪਰ ਮੇਰੀ ਇੱਛਾ ਹੈ ਇਹ ਦਿਨ ਇੰਨੀ ਸੰਗਤ ਉੱਤੇ ਇਕੱਠੀ ਹੋਵੇ, ਕੋਈ ਛੋਟੀ ਜਿਹੀ ਗੱਲ ਨਹੀਂ। ਕਿੰਨੇ ਦਿਨ ਤੋਂ ਗੁਰੂ ਗੋਬਿੰਦ ਰਾਏ ਪਿਤਾ ਜੀ ਦੇ ਸੀਸ ਦੀ ਇੰਤਜ਼ਾਰ ਕਰ ਰਹੇ ਆ, ਕਿੰਨੇ ਦਿਨ ਤੋਂ ਮਾਤਾ ਨਾਨਕੀ ਜੀ ਪੁੱਤਰ ਦੇ ਸੀਸ ਦੀ ਇੰਤਜ਼ਾਰ ਕਰ ਰਹੇ ਆ, ਮਾਤਾ ਗੁਜਰੀ ਜੀ ਇੰਤਜ਼ਾਰ ਕਰ ਰਹੇ ਆ, ਤੇ ਪੰਜਾਬ ਵਿੱਚ ਹੋਵੇ ਤੇ ਸਿੱਖ ਸੀਸਗੰਜ ਵਾਲੇ ਜਿੱਦਣ ਸੰਸਕਾਰ ਹੋਵੇ ਦਿਨ ਗਿਣਤੀ ਵੀ ਸਾਰੀ ਪੰਜਾਹ ਸੱਠ ਹੋਵੇ। ਇਹ ਮੇਰੀ ਬੇਨਤੀ ਹੈ, ਨੋਟ ਕਰਿਓ, ਐਤਕੀ ਸ਼ਾਇਦ ਉਨੱਤੀ ਨਵੰਬਰ ਦਾ ਆਵੇਗਾ, ਸ਼ਾਇਦ ਮੈਂ ਕਹਿ ਰਿਹਾ ਆਪਾਂ ਅਨਾਉਂਸ ਕਰ ਦਿਆਂਗੇ ਉਹ ਤਰੀਕ।